ਡੈਡ ਬੁੜੀ ਜਿਹੜੀ ਆਪਣਾ ਪੰਜਾਬੀ ਬਾਗ ਪੰਜਾਬੀ ਬਾਗ ਹੈਗਾ ਇੱਥੇ ਲਹਿਰੇ ਤੇ ਉੱਥੇ ਇੱਕ ਉਜਾਰ ਦੇ ਕੋਠੇ ਵਿੱਚ ਇੱਕ ਡੈਡ ਬੁੜੀ ਮਿਲੀ ਹੈ ਜੋ ਕਿ ਅਸੀਂ ਔਮਕ ਸਿਵਲ ਹਸਪੀਟਲ ਦੇ ਵਿੱਚ ਰਖਵਾਤੀ ਸੀਗੀ ਉਸ ਉਸ ਉਪਰੰਤ ਜਿਹੜਾ ਅਮਨਦੀਪ ਸਿੰਘ ਹੈਗਾ ਉਸ ਦਾ ਉਸ ਦੇ ਪਿਤਾ ਹੈਗੇ ਨੇ ਕੇਵਲ ਸਿੰਘ ਜਿਨ੍ਹਾਂ ਨੇ ਸਾਨੂੰ ਬਿਆਨ ਦਰਜ ਕਰਵਾਇਆ ਇੱਕ ਅਮਨਦੀਪ ਸਿੰਘ ਹੈਗਾ ਉਰਫ ਅਮਨਾ ਉਹ 4 1 2025 ਨੂੰ ਘਰੋਂ ਚਲਾ ਗਿਆ ਸੀਗਾ ਇਹਦਾ ਪਿੰਡ ਹੈਗਾ ਜੀ ਰਾਮਗੜ੍ਹ ਸੰਧੂਆ ਤੇ ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀਗੀ ਤੇ ਕਿ ਉਹ ਘਰੋਂ ਚਲਾ ਗਿਆ ਤੇ ਘਰੇ ਵਾਪਸ ਨਹੀਂ ਆਇਆ ਤੇ ਅਸੀਂ ਕੱਲ ਮੁਕਤਮਾ ਨੰਬਰ 5 ਮਿਤੀ 7 1 25 ਅਧੀਨਤਾ ਰਾ 127 6 ਬੀ ਐਨ ਐਸ ਦੇ ਤਹਿਤ ਦਰਜ ਕਰ ਲਿਆ ਸੀਗਾ ਤੇ ਅਸੀਂ ਭਾਲ ਸ਼ੁਰੂ ਕਰਤੀ ਸੀਗੀ ਜਿਸ ਦੀ ਪਾਲ ਕਰਦੇ ਹੋਏ ਸਾਨੂੰ ਇੱਕ ਪਤਾ ਲੱਗਿਆ ਸੀਗਾ ਕਿ ਇੱਕ ਡੈੱਡ ਬੁਡੀ ਜਿਹੜੀ ਆਪਣਾ ਪੰਜਾਬੀ ਬਾਗ ਪੰਜਾਬੀ ਬਾਗ ਹੈਗਾ ਇੱਥੇ ਲੈ ਰਹੇ ਤੇ ਉੱਥੇ ਇੱਕ ਉਜਾੜ ਜੇ ਕੋਠੇ ਵਿੱਚ ਇੱਕ ਡੈੱਡ ਬੁਡੀ ਮਿਲੀ ਹੈ ਜੋ ਕਿ ਅਸੀਂ ਮੂਨਕ ਸਿਵਲ ਹਸਪੀਟਲ ਦੇ ਵਿੱਚ ਰਖਵਾਤੀ ਸੀਗੀ ਉਸ ਉਸ ਉਪਰੰਤ ਜਿਹੜਾ ਅਮਨਦੀਪ ਸਿੰਘ ਹੈਗਾ ਉਸ ਦਾ ਉਸ ਦੇ ਪਿਤਾ ਹੈਗੇ ਨੇ ਕੇਵਲ ਸਿੰਘ ਜਿਨ੍ਹਾਂ ਨੇ ਸਾਨੂੰ ਬਿਆਨ ਦਰਜ ਕਰਵਾਇਆ ਉਹਨਾਂ ਨੇ ਆਪਣੇ ਲੈਵਲ ਤੇ ਪਰਤਾਲ ਕੀਤੀ ਕਹਿੰਦੇ ਕਿ ਪੰਜ ਮੁੰਡੇ ਹੈਗੇ ਨੇ ਤੇ ਜਿਨ੍ਹਾਂ ਨਾਲ ਇੱਕ ਹੈਗਾ ਰਾਮਪੁਰਜਵਾਰ ਵਾਲੇ ਤੋਂ ਤੇ ਚਾਰ ਹੈਗੇ ਨੇ ਲਹਿਰੇ ਤੋਂ ਜੀ ਵੀ ਇਹਨਾਂ ਨਾਲ ਕੋਈ ਪੈਸਾ ਦਾ ਲੈਣ ਦੇਣ ਸੀਗਾ ਜੋ ਉਹਨਾਂ ਨੇ ਆਪਣੀ ਪਰਸਨਲ ਪਰਤਾਲ ਦੇ ਵਿੱਚ ਦੱਸਿਆ ਤੇ ਉਹ ਪੈਸਾ ਦੇ ਲੈਣ ਦੇਣ ਕਰਕੇ ਕੋਈ ਨਸ਼ੀਲੀ ਜਾਂ ਜ਼ਹਿਰੀਲੀ ਚੀਜ਼ ਖਵਾ ਕੇ ਆ ਕੋਈ ਨਸ਼ੀਲਾ ਜਾਂ ਜ਼ਹਿਰੀਲਾ ਟੀਕਾ ਲਗਾ ਕੇ ਵੀ ਉਸ ਨੂੰ ਉਸ ਦੀ ਮੌਤ ਕਰਤੀ ਤੇ ਉਸ ਨੂੰ ਪੰਜਾਬੀ ਬਾਗ ਉਜਾਰਜ ਕੋਠੇ ਵਿੱਚ ਉਸਦੀ ਡੈੱਡ ਬੋਡੀ ਸਿੱਟਤੀ ਸੀ। ਸੋ ਕਿਹੜੀ ਤਾਰਾ ਦੇ ਦੀਨ ਜਿਹੜੇ ਹੈਗਾ ਮਾਮਲਾ ਦਰਜ ਕੀਤਾ ਗਿਆ ਤੇ ਕਿੰਨਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਅਸੀਂ ਤਰਤੀਵੇਂ ਬਿਆਨ ਤੋਂ ਬਾਅਦ ਅਸੀਂ ਪੰਜ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਤੇ ਤਾਰਾ 1031 612 ਬੀਐਨਐਸ ਦੇ ਤਹਿਤ ਅਸੀਂ ਜੁਰਮਵਾਦਾ ਕਰਤਾ ਸੀਗਾ ਜਿਸ ਉਪਰੰਤ ਅਸੀਂ ਦੋਸ਼ੀ ਇੱਕ ਦੋ ਸੀ ਨੂੰ ਅਸੀਂ ਗ੍ਰਿਫਤਾਰ ਕੀਤਾ ਜੀ ਜੀ ਬਾਕੀਆਂ ਨੇ ਪਾਲ ਜਾਰੀ ਹੈ ਜੀ ਸਰ ਇਹਦੇ ਵਿੱਚ ਕੋਈ ਨਸ਼ਾ ਦੇ ਸੰਬੰਧ ਵਿੱਚ ਵੀ ਮਾਮਲਾ ਕੋਈ ਸਾਹਮਣੇ ਆਏਗਾ ਇਹ ਜੀ ਪੋਸਟਮਾਰਟ